ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਅੰਮ੍ਰਿਤਪਾਲ ਸਿੰਘ ਦੇ ਮਾਸੀ ਦੇ ਲੜਕੇ ਨੂੰ ਗ੍ਰਿਫਤਾਰ ਕੀਤਾ ਗਿਆ ਪੁਲਿਸ ਦੇ ਵੱਲੋਂ। ਨਾਂਦੇੜ ਸਾਹਿਬ ਤੋਂ ਵਾਪਸ ਆਉਂਦੇ ਹੋਏ ਇਹ ਗ੍ਰਿਫਤਾਰੀ ਹੋਈ ਹੈ। ਪੰਜਾਬ ਪੁਲਿਸ ਨੇ ਦਿੱਲੀ ਰੇਲਵੇ ਸਟੇਸ਼ਨ ਤੋਂ ਉਸ ਨੂੰ ਗ੍ਰਿਫਤਾਰ ਕੀਤਾ ਹੈ। ਜਿਸ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਦਾ ਨਾਮ ਹਰਪ੍ਰੀਤ ਸਿੰਘ ਹੈ। ਹਾਲਾਂਕਿ ਇਸ ਦੀ ਗ੍ਰਿਫਤਾਰੀ ਕਿਉਂ ਹੋਈ, ਫਿਲਹਾਲ ਇਸ ਬਾਰੇ ਹਾਲੇ ਤੱਕ ਪਤਾ ਨਹੀਂ ਲੱਗ ਸਕਿਆ। ਤਾਂ ਇਸ ਖਬਰ ਦੇ ਉੱਤੇ ਪਰਮਜੀਤ ਸਿੰਘ ਸਰਨਾ ਜ਼ਰੂਰ ਸਾਡੇ ਨਾਲ ਜੁੜੇ ਆ, ਕਿਉਂਕਿ ਉਹ ਵੀ ਇਸ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਸੀ। ਸਰਨਾ ਜੀ, ਇਹ ਗ੍ਰਿਫਤਾਰੀ ਜੋ ਕੀਤੀ ਗਈ ਹੈ ਹਰਪ੍ਰੀਤ ਸਿੰਘ ਦੀ, ਕਿਸ ਬਾਰੇ ਪੁਲਿਸ ਨੇ ਕੀ ਦੱਸਿਆ ਇਹ ਗ੍ਰਿਫਤਾਰ ਕਰਨ ਲੱਗਿਆ?
ਉਹਨਾਂ ਨੇ ਕਿਹਾ ਜੀ ਕਿ ਅਸੀਂ ਸਮਨ ਲੈ ਕੇ ਆਏ ਹਾਂ ਤੇ ਜਿਹੜਾ ਅੰਮ੍ਰਿਤਪਾਲ ਦਾ ਕੇਸ ਚੱਲ ਰਿਹਾ ਹੈਗਾ, ਉਹਦੀ ਸਾਨੂੰ ਤਫਤੀਸ਼ ਲਈ ਸਾਨੂੰ ਇਹਦੀ ਬੜੀ ਦੇਰ ਤੋਂ ਲੋੜ ਸੀ ਤੇ ਇਹ ਸਾਨੂੰ ਮਿਲ ਨਹੀਂ ਰਿਹਾ।
ਜੀ,
ਮੈਂ ਕਿਹਾ ਜੀ ਇਹ ਤੇ ਅੰਮ੍ਰਿਤਸਰ ਤੋਂ ਲੈ ਕੇ ਤੇ ਨਾਂਦੇੜ ਤੱਕ ਚਲਾ ਗਿਆ, ਪੰਜਾਂ ਤਖਤਾਂ ਤੇ ਹੋਇਆ ਤੇ ਤੁਹਾਨੂੰ ਲੱਭਿਆ ਨਹੀਂ, ਤੇ ਅੱਜ ਤੁਹਾਨੂੰ ਦਿੱਲੀ ਤੋਂ ਤੁਸੀਂ ਖਾਮਖਾਹ ਪਰੇਸ਼ਾਨ ਕਰਕੇ ਲੋਕਾਂ ਨੂੰ ਗ੍ਰਿਫਤਾਰ ਕਰਨਾ ਚਾਹੁੰਦੇ ਹੋ।
ਜੀ।
ਤੇ ਕਹਿਣ ਲੱਗਾ ਜੀ ਇਹ ਸਾਡੇ ਕੋਲ ਸੰਮਨ ਹੈਗਾ, ਤੁਸੀਂ ਦੇਖ ਲਓ। ਫਿਰ ਉਹਦਾ ਨਾਂ ਕੀ ਹੈ, ਗੱਲਬਾਤ ਹੁੰਦੀ ਰਹੀ ਤੇ ਮੈंने ਕਿਹਾ ਜੀ ਤੁਸੀਂ ਅਸੀਂ ਜਿਹੜਾ ਐਸ ਐਚ ਓ ਸੀ, ਮੈਂ ਕਿਹਾ ਵੀ ਤੁਸੀਂ ਇਹਨੂੰ ਐਸ ਡੀ ਐਮ ਅੱਗੇ ਪੇਸ਼ ਕਰੋ, ਐਸ ਡੀ ਐਮ ਦੇਵੇ ਤੇ ਤਾਂ ਇਹ ਲੈ ਕੇ ਜਾ ਸਕਦੇ ਨੇ।
ਜੀ।
ਉਹਨਾਂ ਕਿਹਾ ਕਿ ਵੀ ਸਾਡਾ ਜਿਹੜਾ ਕਾਨੂੰਨ ਹੈਗਾ ਉਹ ਹੈਗਾ ਕਿ ਜੇ ਚੌਵੀ ਘੰਟੇ ਤੋਂ ਵੱਧ ਵਕਤ ਲੱਗੇ ਤਾਂ ਇਸਦੇ ਉੱਤੇ ਆਪਣਾ ਐਸ ਡੀ ਐਮ ਦੀ ਪੇਸ਼ ਕਰਕੇ ਉਹਦੀ ਇਜਾਜ਼ਤ ਲੈਣੀ ਪੈਂਦੀ ਹੈ, ਕਿਉਂਕਿ ਇਹ ਟਾਈਮ ਘੱਟ ਲੱਗਦਾ, ਇਸ ਲਈ ਸਾਨੂੰ ਇਜਾਜ਼ਤ ਲੈਣ ਦੀ ਲੋੜ ਨਹੀਂ ਹੈ ਤੇ ਅਸੀਂ ਲਿਜਾ ਰਹੇ ਹਾਂ। ਉਹਨੇ ਐਸ ਐਚ ਓ ਨੂੰ ਕਿਹਾ ਜੋ ਦਿੱਲੀ ਦਾ ਸੀ, ਉਸਨੇ ਕਿਹਾ ਜੀ ਇਹ ਹਮਾਰੀ ਜ਼ਰੂਰਤ ਨਹੀਂ ਹੈ, हमने ठीक है उसकी तलाशी ले ली है, सब ले लिया है और इसके पास कोई चीज़ बरामद नहीं हुई है।
ਹੂੰ
ਅਸੀਂ ਕਿਹਾ ਸਾਨੂੰ ਲਿਖ ਕੇ ਦੇ ਦਿਓ ਉੱਥੇ। ਫਿਰ ਜਿਹੜਾ ਪੰਜਾਬ ਦਾ ਹੈਗਾ ਜੀ ਸਬ ਇੰਸਪੈਕਟਰ, ਉਸਨੇ ਸਾਨੂੰ ਲਿਖ ਕੇ ਦੇਤਾ ਸਾਰਾ ਤੇ ਅਸੀਂ ਆਪਣੀ ਗਵਾਹੀ ਪਾ ਕੇ ਤੇ ਫਿਰ ਕਿਉਂਕਿ ਟ੍ਰੇਨ ਆਲਰੇਡੀ ਦੋ ਢਾਈ ਘੰਟੇ ਲੇਟ ਹੋ ਚੁੱਕੀ ਸੀ, ਫਿਰ ਅਸੀਂ ਉਹਨੇ ਕਿਹਾ ਵੀ ਤੁਸੀਂ ਹੁਣ ਜਾਓ ਤੇ ਟ੍ਰੇਨ ਚੱਲਣ ਦਿਓ ਔਰ ਆਪਣੇ ਘਰ ਪਹੁੰਚੋ। ਉਹਨਾਂ ਨੇ ਕਿਹਾ ਜੀ ਕਿਸੇ ਬੰਦੇ ਨੇ ਅਗਰ ਦੇ ਨਾਲ ਆਉਣਾ ਤਾਂ ਬੇਸ਼ੱਕ ਆ ਜਾਵੇ।
ਹੂੰ
ਤੇ ਮੈਂ ਕਿਹਾ ਜੀ ਕੋਈ ਗੱਲ ਨਹੀਂ, ਅਗਰ ਕੋਈ ਜਾਣਾ ਚਾਹੁੰਦਾ ਹੋਵੇ ਇਹਦੇ ਨਾਲ ਅਸੀਂ ਕੋਈ ਕਾਰ ਪ੍ਰੋਵਾਈਡ ਕਰ ਦਿਆਂਗੇ, ਜਾ ਕੇ ਛੱਡ ਕੇ ਉਹਨੂੰ ਵਾਪਸ ਆ ਜਾਏਗੀ।
ਜੀ।
ਤੇ ਉਸਨੇ ਥਾਣੇਦਾਰ ਨੇ ਕਿਹਾ ਨਹੀਂ ਕੋਈ ਗੱਲ ਨਹੀਂ ਹੈਗੀ, ਪੈਸੇ ਅਸੀਂ ਦੇ ਦਿਆਂਗੇ ਪਰ ਅਸੀਂ ਆਪਣੇ ਨਾਲ ਬਿਠਾ ਨਹੀਂ ਸਕਦੇ ਇਸ ਨੂੰ।
ਹੂੰ
ਤੇ ਮੈਂ ਕਿਹਾ ਨਹੀਂ, ਉਹਨੇ ਉਹਨਾਂ ਨੇ ਕਿਹਾ ਜੀ ਗੱਡੀ ਜਾਵਾਂਗੇ। ਬਸ ਉਹ ਚਲੇ ਗਏ ਤੇ ਉਹ ਉੱਧਰ ਲੈ ਗਏ ਥਾਣੇ ਸਾਹਿਬ। ਕੋਈ ਬਹੁਤੀ ਪੁੱਛ ਪੜਤਾਲ ਸਾਡੇ ਸਾਹਮਣੇ ਨਹੀਂ ਕੀਤੀ ਇਹਨਾਂ ਨੇ।
ਅੱਛਾ, ਕਿਹੜੀ ਜਗ੍ਹਾ ਤੋਂ ਪੁਲਿਸ, ਕਿਹੜੇ ਜ਼ਿਲ੍ਹੇ ਦੀ ਸੀ ਪੁਲਿਸ, ਇਹ ਕੋਈ ਉਸ ਬਾਰੇ ਪਤਾ ਲੱਗਿਆ?
ਮਜੀਠਾ ਤੇ ਜਿਹੜਾ ਹੈਗਾ ਥਾਣਾ ਉੱਥੋਂ ਦੀ ਸੀ।
ਅੱਛਾ, ਇੱਕ ਚੀਜ਼ ਦੱਸਿਓ ਕਿ ਜੋ ਇਹ ਤੁਹਾਡੇ ਸੰਪਰਕ ਦੇ ਵਿੱਚ ਕਿਵੇਂ ਇਹ ਨੌਜਵਾਨ ਆਇਆ ਹਰਪ੍ਰੀਤ ਸਿੰਘ?
ਇਹ ਮੇਰੇ ਨਾਲ ਇਸ ਤਰ੍ਹਾਂ ਆਇਆ ਜੀ ਕਿ ਤਕਰੀਬਨ ਪੌਣੇ ਦੋ ਵਜੇ ਨਾਲ ਮੈਨੂੰ ਟੈਲੀਫੋਨ ਆਉਂਦੀ ਹੈ।
ਹੂੰ
ਤੋ ਬੀਬੀ ਬੋਲ ਰਹੀ ਸੀ ਤਾਂ ਮੈਨੂੰ ਕਹਿਣ ਲੱਗੀ ਕਿ ਸਰਨਾ ਜੀ ਅਸੀਂ ਅੰਮ੍ਰਿਤਪਾਲ ਦੀ ਫੈਮਿਲੀ ਚੋਂ ਹਾਂ, ਇਸ ਤਰ੍ਹਾਂ ਅਸੀਂ ਆ ਰਹੇ ਸੀ, ਸਾਨੂੰ ਇੱਥੇ ਪੁਲਿਸ ਨੇ ਘੇਰ ਕੇ ਗ੍ਰਿਫਤਾਰ ਕਰ ਲਿਆ।
ਜੀ।
ਤੇ ਜਿਹੜੇ ਮੇਰੇ ਵਰਕਰ ਸਨ, ਮੈਂ ਉਹਨਾਂ ਨੂੰ ਕਿਹਾ ਵੀ ਤਿੰਨ ਨੰਬਰ ਸਟੇਸ਼ਨ ਤੇ ਗੱਡੀ ਖੜ੍ਹੀ ਹੈ, ਤੇ ਉਹ ਬੀਬੀ ਦੀਆਂ ਚਾਰ ਪੰਜ ਟੈਲੀਫੋਨ ਆ ਗਈਆਂ। ਮੈਂ ਕਿਹਾ ਬੀਬੀ ਖੁਦ ਆ ਰਿਹਾ ਵਾਂ, ਕੋਈ ਪ੍ਰੋਬਲਮ ਨਹੀਂ ਹੈਗੀ ਇੱਥੇ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਣ ਦਿਆਂਗੇ।
ਜੀ।
ਤੇ ਫਿਰ ਮੈਂ ਚਲਾ ਗਿਆ ਸੀ ਸਟੇਸ਼ਨ ਤੇ, ਉਹਨਾਂ ਨੂੰ ਮਿਲਿਆ ਸਾਰਾ ਕਰ ਕਰਾ ਕੇ। ਇਹ ਜਿਹੜਾ ਤੁਹਾਡੇ ਟੀ ਵੀ ਤੇ ਨੀਲੀ ਪੱਗ ਦਾ ਫੋਟੋ ਆ ਰਹੀ ਹੈ, ਇਹ ਮੁੰਡਾ ਹੈਗਾ ਸੀ ਹਰਪ੍ਰੀਤ ਸਿੰਘ ਜਿਹੜਾ ਬੈਠਾ ਹੋਇਆ।
ਜੀ, ਹੂੰ ਜੀ ਜੀ।
ਪਰ ਉਹਨਾਂ ਨੇ ਹੱਥ ਹੁੱਥ ਫੜੇ ਹੋਏ ਸੀ ਉਹਨਾਂ ਨੇ। ਮੈਂ ਕਿਹਾ ਇੱਥੇ ਹੱਥ ਫੜਨ ਦੀ ਲੋੜ ਨਹੀਂ, ਤੇ ਉਹਨੇ ਕੰਮ ਕਰ ਦੇ ਨਾਲ ਇਹ ਆਰਾਮ ਨਾਲ ਬੈਠਾ, ਕਿਤੇ ਨਹੀਂ ਜਾਏਗਾ, ਤੇ don't worry about it.
ਹੂੰ ਅੱਛਾ, ਤੁਹਾਨੂੰ ਜਦੋਂ ਗ੍ਰਿਫਤਾਰੀ ਹੋਈ, ਮਤਲਬ ਇਹਨਾਂ ਨੇ ਕੋਈ ਦੱਸਿਆ ਨਹੀਂ ਵੀ ਕਿਸ ਕੇਸ ਦੇ ਵਿੱਚ ਅਸੀਂ ਗ੍ਰਿਫਤਾਰ ਕਰ ਰਹੇ ਹਾਂ ਜਾਂ ਕੋਈ ਇਸ ਦੇ ਉੱਤੇ ਕੋਈ ਐਫ ਆਈ ਆਰ ਦਰਜ ਹੈ? ਹਾਂਜੀ,
ਜਿਹੜਾ ਆਲਰੇਡੀ ਜਿਹੜਾ ਅੰਮ੍ਰਿਤਪਾਲ ਦਾ ਕੇਸ ਸੀ ਨਾ, ਉਹਦੀ ਇਨਵੈਸਟੀਗੇਸ਼ਨ ਵਿੱਚ ਜਿਹਦਾ ਨਾਂ ਸੀ, ਤੇ ਉਹ ਕਹਿੰਦੇ ਸਾਨੂੰ ਮਿਲ ਨਹੀਂ ਸੀ ਰਿਹਾ, ਤੇ ਅਸੀਂ ਸਾਨੂੰ ਫਿਰ ਇਨਫੋਰਮੇਸ਼ਨ ਮਿਲੀ ਤੇ ਅਸੀਂ ਦਿੱਲੀ ਆਏ ਹਾਂ।
ਠੀਕ ਹੈ। ਅੱਛਾ, ਕੁਝ ਇਸ ਤਰ੍ਹਾਂ ਤਾਂ ਨਹੀਂ ਦੱਸਿਆ ਕਿ ਯੂਆਪਾ ਦੇ ਤਹਿਤ ਹੀ ਇਹ ਗ੍ਰਿਫਤਾਰੀ ਜਿਹੜੀ ਉਹ ਹੋਈ ਹੋਵੇ, ਕੁਝ ਇਸ ਤਰ੍ਹਾਂ ਦਾ ਵੀ ਉਸ ਦੇ ਉੱਤੇ ਮਾਮਲਾ ਦਰਜ ਹੈ?
ਨਹੀਂ ਨਹੀਂ, ਹੋਰ ਕੋਈ ਨਹੀਂ, ਉਹਨਾਂ ਨੇ ਕਿਹਾ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰਕੇ ਸਾਨੂੰ ਅਗਰ ਆ ਜਾਏਗਾ ਅਸੀਂ ਛੱਡ ਦਿਆਂਗੇ।
ਠੀਕ ਹੈ।
ਹਾਂਜੀ,
ਤੁਸੀਂ ਸੰਪਰਕ ਦੇ ਵਿੱਚ ਹੈਗੇ ਹੋ ਪਰਿਵਾਰ ਦੇ ਨਾਲ?
ਬਿਲਕੁਲ ਸੰਪਰਕ ਵਿੱਚ ਆ ਜੀ। ਮੈਂ ਉਹਨਾਂ ਨੂੰ ਕਿਹਾ ਕੋਈ ਤਕਲੀਫ ਹੈ ਦੱਸੋ, ਤੁਹਾਨੂੰ ਕੋਈ ਖਾਣੇ ਦੀ ਦਿੱਕਤ ਹੈ, ਕਿਸੇ ਚੀਜ਼ ਦੀ ਲੋੜ ਹੈ, ਜਲੰਧਰ ਕਹੋ, ਲੁਧਿਆਣੇ ਕਹੋ, ਫਿਰ ਤੇ ਅੰਬਾਲੇ ਕਹੋ, ਅਸੀਂ ਉਹਦਾ ਨਾਂ ਕਿ ਤੁਹਾਡਾ ਖਾਣ ਪੀਣ ਦਾ ਪ੍ਰਬੰਧ ਕਰ ਦਿੰਦੇ ਹਾਂ, ਭਾਵੇਂ ਬੰਦਾ ਤਿੰਨ ਸੌ ਜਾਂ ਚਾਰ ਸੌ ਹੈ।
ਠੀਕ ਹੈ,
ਉਹਨਾਂ ਨੇ ਕਿਹਾ ਸਾਡੇ ਕੋਲ ਖਾਣਾ ਆਲਰੇਡੀ ਦਿੱਲੀ ਵਾਲਿਆਂ ਨੇ ਬਹੁਤ ਦਿੱਤਾ ਹੈਗਾ, ਅਸੀਂ ਹੁਣ ਖਾਣਾ ਸ਼ੁਰੂ ਕਰਨ ਲੱਗੇ ਹਾਂ, ਸਾਨੂੰ ਕੋਈ ਲੋੜ ਨਹੀਂ।
ਠੀਕ ਹੈ,
ਹਾਂਜੀ।
ਠੀਕ ਹੈ। ਪਰਮਜੀਤ ਜੀ, ਤੁਸੀਂ ਜੁੜੇ, ਜਾਣਕਾਰੀ ਦਿੱਤੀ, ਧੰਨਵਾਦ ਜੁੜਨ ਦੇ ਲਈ। ਤਾਂ ਪਰਮਜੀਤ ਸਿੰਘ ਸਰਨਾ ਜੋ ਜਾਣਕਾਰੀ ਦੇ ਰਹੇ ਆ ਕਿ ਇਹ ਟ੍ਰੇਨ ਦੇ ਰਾਹੀਂ ਜਦੋਂ ਵਾਪਸ ਆ ਰਹੇ ਸੀ ਤੇ ਪੁਲਿਸ ਦੇ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੇ ਕੋਲੇ ਇੱਕ ਲੇਡੀ ਦੀ ਕਾਲ ਆਉਂਦੀ ਹੈ ਜੋ ਕਿ ਇਹਨਾਂ ਦੇ ਪਰਿਵਾਰ ਵਿੱਚੋਂ ਸੀ, ਔਰ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਸਾਨੂੰ ਪੁਲਿਸ ਤੰਗ ਪਰੇਸ਼ਾਨ ਕਰ ਰਹੀ ਹੈ। ਔਰ ਉਸ ਤੋਂ ਬਾਅਦ ਜਦੋਂ ਪਹੁੰਚਦੇ ਆ ਤਾਂ ਪੁਲਿਸ ਨੇ ਕਿਹਾ ਕਿ ਸਾਨੂੰ ਅੰਮ੍ਰਿਤਪਾਲ ਸਿੰਘ ਵਾਲੇ ਮਾਮਲੇ ਦੇ ਵਿੱਚ ਇਹ ਤਫਤੀਸ਼ ਦੇ ਲਈ ਲੋੜੀਂਦਾ ਸੀਗਾ, ਇਸੇ ਕਰਕੇ ਹੀ ਅਸੀਂ ਗ੍ਰਿਫਤਾਰ ਕਰਕੇ ਇਸ ਨੂੰ ਲੈ ਕੇ ਜਾ ਰਹੇ ਹਾਂ। ਹਾਲਾਂਕਿ ਮਾਮਲਾ ਕੀ ਆ ਉਸ ਦੇ ਬਾਰੇ ਉਹਨਾਂ ਨੇ ਕੋਈ ਦੱਸ ਦੱਸਿਆ ਨਹੀਂ, ਨਾ ਹੀ ਯੂਆਪਾ ਦਾ ਕੋਈ ਜ਼ਿਕਰ ਜਿਹੜਾ ਉਸ ਦੇ ਵਿੱਚ ਆਇਆ।